Perth ਪਹੁੰਚੇ ਦਿਲਜੀਤ ਤੇ ਉੱਥੇ ਹੋਇਆ ਉਹਨਾਂ ਦਾ ਨਿੱਘਾ ਸਵਾਗਤ ਤੇ ਲੋਕ ਵੀ ਕਹਿੰਦੇ ਕਿ ਦਿਲਜੀਤ ਆਏ ਤਾਂ ਪੰਜਾਬੀ ਤਾਂ ਆ ਹੀ ਗਏ।
ਪੰਜਾਬੀ ਆ ਗਈ ਓਏ! ਮੇਰੇ ਹੱਥ ਪੈਰ ਕੰਬ ਰਹੇ ਆ। I'm just shivering and I'm so excited.
Bhangra ਤਾਂ ਸੱਜਦਾ ਜਦੋਂ ਗਾਉਂਦਾ ਦਿਲਜੀਤ।
Aura ਲਿਖਵਾਇਆ ਵੀਰੇ, ਇਹ ਗੋਟ ਹੈਗਾ ਸਾਡੇ ਦਿਲਜੀਤ ਭਾਜੀ ਹੈਗੇ ਨੇ। ਪੰਜਾਬੀ ਆ ਗਏ ਹੋ, ਪਰਥ ਆਏ ਨੇ ਪਹਿਲੀ ਵਾਰੀ।
Diljit Dosanjh ਜਿੰਦਾਬਾਦ, Diljit Dosanjh ਜਿੰਦਾਬਾਦ। ਪਹਿਲਾ ਕਨਸਰਟ ਹੈ, ਅਸੀਂ ਸ਼ੁਰੂਆਤ ਹੀ ਦਿਲਜੀਤ ਭਾਜੀ ਤੋਂ ਕੀਤੀ ਆ। We are so excited.
Punjabi Perth ਆ ਗਏ ਓਏ। ਸਿੰਘ ਡਰਦੇ ਨਹੀਂ ਆ, ਸਿੰਘ ਬਸ ਗੱਜਦੇ ਆ। ਪੰਜਾਬੀ ਆ ਗਏ ਓਏ।
ਮੈਨੂੰ ਤਾਂ ਰਾਤੀ ਨੀਂਦ ਵੀ ਨਹੀਂ ਆਈ। I was so excited and I made this book for him.
ਮੈਨੂੰ ਉਦੋਂ ਤੋਂ ਸੀ ਕਿ ਮੈਂ ਤੁਹਾਨੂੰ ਮਿਲਾਂ ਭਾਜੀ, ਅੱਜ ਉਹ ਸੱਚ ਹੋ ਰਿਹਾ ਹੈ। Thank you so much ਭਾਜੀ, thank.
ਇਸ ਤੋਂ ਬਾਅਦ ਦਿਲਜੀਤ ਨੇ ਵੀ ਸਟੇਜ ਤੇ ਚੜ੍ਹ ਕੇ ਪਰਥ ਦਾ ਦਿਲੋਂ ਕੀਤਾ ਧੰਨਵਾਦ।
ਹਾਂਜੀ ਪਰਥ ਵਾਲਿਓ, ਕੀ ਹਾਲ ਹੈ? ਜੇ ਮੈਨੂੰ ਪਤਾ ਹੁੰਦਾ ਇੰਨੇ ਬੰਦੇ ਪਰਥ 'ਚ ਰਹਿੰਦੇ ਆ, ਮੈਂ ਪਿਛਲੀ ਵਾਰ ਵੀ ਆਉਣਾ ਸੀ। ਮੈਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ। ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਵੇ। ਦੇਖੋ, ਪ੍ਰੋਬਲਮਾਂ, ਝਮੇਲੇ, ਟੈਨਸ਼ਨਾਂ ਹਰ ਬੰਦੇ ਨੂੰ ਹੈ। ਇਹ ਤਾਂ ਹੈ ਨਹੀਂ ਕਿ ਕੋਈ ਬੰਦਾ ਇਸ ਚੀਜ਼ ਤੋਂ ਬਚਿਆ ਹੋਇਆ। ਹਰ ਬੰਦੇ ਨੂੰ ਕੋਈ ਨਾ ਕੋਈ ਤਾਂ ਪ੍ਰੋਬਲਮ, ਟੈਨਸ਼ਨ ਲਾਈਫ 'ਚ ਰਹਿੰਦੀ। ਲਾਈਫ ਦਾ ਕੰਮ ਹੀ ਇਹ ਹੈ, ਇਹ ਉਤਰਾਅ ਚੜ੍ਹਾਅ ਲਾਈਫ 'ਚ ਕਦੇ ਥੋੜਾ ਜਿਹਾ ਨੁਕਸਾਨ ਹੋ ਗਿਆ, ਕਦੇ ਫਾਇਦਾ ਹੋ ਗਿਆ। ਇਹ ਲਾਈਫ ਦਾ, ਜੇ ਇਹ ਚੀਜ਼ਾਂ ਵੀ ਨਾ ਹੋਣ ਫਿਰ ਲਾਈਫ ਦਾ ਫਾਇਦਾ ਵੀ ਕੋਈ ਨਹੀਂ, ਇਹ ਫਿਰ ਕਹਾਣੀ ਜਿਹੜੀ ਉਹ ਵਧੀਆ ਨਹੀਂ ਬਣਨੀ। ਸੋ ਪਰ ਅੱਜ ਦੀ ਰਾਤ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਬੈਸਟ ਨਾਈਟ ਹੋਵੇ, ਤੁਸੀਂ ਸਾਰਾ ਕੁਝ ਭੁੱਲ ਜਾਓ ਤੇ ਇੰਜੋਏ ਕਰੋ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ। ਯਾ ਚੱਕ ਦੇਵੇ।
ਪਰਥ ਪਹੁੰਚੇ ਦਿਲਜੀਤ ਤੇ ਉੱਥੇ ਹੋਇਆ ਉਹਨਾਂ ਦਾ ਨਿੱਘਾ ਸਵਾਗਤ ਤੇ ਲੋਕ ਵੀ ਕਹਿੰਦੇ ਕਿ ਦਿਲਜੀਤ ਆਏ ਤਾਂ ਪੰਜਾਬੀ ਤਾਂ ਆ ਹੀ ਗਏ।
ਪੰਜਾਬੀ ਆ ਗਈ ਓਏ! ਮੇਰੇ ਹੱਥ ਪੈਰ ਕੰਬ ਰਹੇ ਆ। I'm just shivering and I'm so excited.
Bhangra ਤਾਂ ਸੱਜਦਾ ਜਦੋਂ ਗਾਉਂਦਾ ਦਿਲਜੀਤ।
Aura ਲਿਖਵਾਇਆ ਵੀਰੇ, ਇਹ ਗੋਟ ਹੈਗਾ ਸਾਡੇ ਦਿਲਜੀਤ ਭਾਜੀ ਹੈਗੇ ਨੇ। ਪੰਜਾਬੀ ਆ ਗਏ ਹੋ, ਪਰਥ ਆਏ ਨੇ ਪਹਿਲੀ ਵਾਰੀ।
Diljit Dosanjh ਜਿੰਦਾਬਾਦ, Diljit Dosanjh ਜਿੰਦਾਬਾਦ। ਪਹਿਲਾ ਕਨਸਰਟ ਹੈ, ਅਸੀਂ ਸ਼ੁਰੂਆਤ ਹੀ ਦਿਲਜੀਤ ਭਾਜੀ ਤੋਂ ਕੀਤੀ ਆ। We are so excited.
Punjabi Perth ਆ ਗਏ ਓਏ। ਸਿੰਘ ਡਰਦੇ ਨਹੀਂ ਆ, ਸਿੰਘ ਬਸ ਗੱਜਦੇ ਆ। ਪੰਜਾਬੀ ਆ ਗਏ ਓਏ।
ਮੈਨੂੰ ਤਾਂ ਰਾਤੀ ਨੀਂਦ ਵੀ ਨਹੀਂ ਆਈ। I was so excited and I made this book for him.
ਮੈਨੂੰ ਉਦੋਂ ਤੋਂ ਸੀ ਕਿ ਮੈਂ ਤੁਹਾਨੂੰ ਮਿਲਾਂ ਭਾਜੀ, ਅੱਜ ਉਹ ਸੱਚ ਹੋ ਰਿਹਾ ਹੈ। Thank you so much ਭਾਜੀ, thank.
ਇਸ ਤੋਂ ਬਾਅਦ ਦਿਲਜੀਤ ਨੇ ਵੀ ਸਟੇਜ ਤੇ ਚੜ੍ਹ ਕੇ ਪਰਥ ਦਾ ਦਿਲੋਂ ਕੀਤਾ ਧੰਨਵਾਦ।
ਹਾਂਜੀ ਪਰਥ ਵਾਲਿਓ, ਕੀ ਹਾਲ ਹੈ?
ਜੇ ਮੈਨੂੰ ਪਤਾ ਹੁੰਦਾ ਇੰਨੇ ਬੰਦੇ ਪਰਥ 'ਚ ਰਹਿੰਦੇ ਆ, ਮੈਂ ਪਿਛਲੀ ਵਾਰ ਵੀ ਆਉਣਾ ਸੀ। ਮੈਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ। ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਵੇ। ਦੇਖੋ, ਪ੍ਰੋਬਲਮਾਂ, ਝਮੇਲੇ, ਟੈਨਸ਼ਨਾਂ ਹਰ ਬੰਦੇ ਨੂੰ ਹੈ। ਇਹ ਤਾਂ ਹੈ ਨਹੀਂ ਕਿ ਕੋਈ ਬੰਦਾ ਇਸ ਚੀਜ਼ ਤੋਂ ਬਚਿਆ ਹੋਇਆ। ਹਰ ਬੰਦੇ ਨੂੰ ਕੋਈ ਨਾ ਕੋਈ ਤਾਂ ਪ੍ਰੋਬਲਮ, ਟੈਨਸ਼ਨ ਲਾਈਫ 'ਚ ਰਹਿੰਦੀ। ਲਾਈਫ ਦਾ ਕੰਮ ਹੀ ਇਹ ਹੈ, ਇਹ ਉਤਰਾਅ ਚੜ੍ਹਾਅ ਲਾਈਫ 'ਚ ਕਦੇ ਥੋੜਾ ਜਿਹਾ ਨੁਕਸਾਨ ਹੋ ਗਿਆ, ਕਦੇ ਫਾਇਦਾ ਹੋ ਗਿਆ। ਇਹ ਲਾਈਫ ਦਾ, ਜੇ ਇਹ ਚੀਜ਼ਾਂ ਵੀ ਨਾ ਹੋਣ ਫਿਰ ਲਾਈਫ ਦਾ ਫਾਇਦਾ ਵੀ ਕੋਈ ਨਹੀਂ, ਇਹ ਫਿਰ ਕਹਾਣੀ ਜਿਹੜੀ ਉਹ ਵਧੀਆ ਨਹੀਂ ਬਣਨੀ। ਸੋ ਪਰ ਅੱਜ ਦੀ ਰਾਤ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਬੈਸਟ ਨਾਈਟ ਹੋਵੇ, ਤੁਸੀਂ ਸਾਰਾ ਕੁਝ ਭੁੱਲ ਜਾਓ ਤੇ ਇੰਜੋਏ ਕਰੋ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ। ਯਾ ਚੱਕ ਦੇਵੇ।